Marhana ਸਾਹਿਬ, ਸਾਡੇ ਪਿੰਡ ਦੇ ਵਿੱਚ ਅੱਜ ਗਲੀਆਂ ਦੇ ਜਿਹੜੇ ਕੱਖ ਸੀ, ਉਹ ਵੀ ਰੋਏ। ਸਾਡੇ ਜਿਹੜੇ ਪਿੰਡ ਦੇ ਵਿੱਚ ਅੱਜ ਜਿਹੜਾ ਭਾਣਾ ਜਿਹੜਾ ਵਾਪਰਿਆ, ਬੜਾ ਗਰੀਬ ਸਿੰਘ ਸੀ ਲਖਵਿੰਦਰ ਸਿੰਘ, ਜਿਹਦਾ ਮੁੰਡਾ ਜਸਵੀਰ ਸਿੰਘ, ਜਿਹਨੂੰ ਪਿਛਲੇ 9 ਕੁ ਮਹੀਨੇ ਹੋਏ ਅਜੇ ਕੈਨੇਡਾ ਗਏ ਨੂੰ, ਤੇ ਉੱਥੇ ਉਹਦੀ ਮੌਤ ਹੋ ਗਈ। ਤੇ ਇਹ ਜਿਹੜਾ ਸਾਰੀ ਉਹਨੇ ਆਪਦੀ ਪੂੰਜੀ ਵੇਚ ਕੇ ਤੇ ਮਸਾਂ ਉਹਨਾਂ ਨੇ ਬਾਹਰ ਭੇਜਿਆ ਮੁੰਡਾ, ਤੇ ਉੱਥੇ ਜਿਹੜਾ ਭਾਣਾ ਵਾਪਰਿਆ, ਮੈਂ ਸਮਝਦਾ ਵੀ ਇਹਦੋਂ ਵੱਡਾ ਸਦਮਾ ਜਿਹੜਾ ਸਾਡੇ ਪਿੰਡ ਨੂੰ ਪਹੁੰਚਿਆ ਹੈ, ਇਹ ਬਹੁਤ ਮਾੜਾ ਹੋਇਆ।
ਤੁਹਾਡੇ ਕੋਲ ਜ਼ਮੀਨ ਜਾਇਦਾਦ ਕਿੰਨੀ ਹੈ?
ਹੈਗੀ ਸੀ 1.5 ਕਿੱਲਾ, ਵੇਚ ਕੇ ਤੇ ਸਾਰਾ ਵੀ ਇਹਦਾ ਹੀ ਲਾਤੀ ਮਗਰ।
ਜਿਹੜੇ ਵੇਖਦੇ ਉਹਨਾਂ ਨੂੰ ਕੀ ਮੰਗ ਕਰਦੇ ਹੋ?
ਜਿੰਨਾ ਵੀ ਸਾਡੇ ਭਲਾ ਹੋ ਸਕੇ ਓਨਾ ਸਾਡਾ ਕਰ ਦਿਓ, ਨਹੀਂ ਅਸੀਂ ਤਾਂ ਮਾਰੇ ਗਏ ਕਰੀਏ।
ਭੈਣ ਜੀ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਨੂੰ, ਕੀ ਮੰਗ ਕਰਦੇ ਹੋ? ਜਿਹੜਾ ਹੁਣ ਘਟਨਾ ਤੇ ਜਿਹੜੀ ਏਡੀ ਵੱਡੀ ਹੋਈ, ਅਸੀਂ ਬਿਆਨ ਨਹੀਂ ਕਰ ਸਕਦੇ, ਤੁਹਾਨੂੰ ਦਿਲਾਸਾ ਦੇਣਾ ਵੀ ਸਾਡੇ ਲਈ ਔਖਾ ਲੱਗ ਰਿਹਾ ਸਾਨੂੰ, ਕਿਉਂਕਿ ਘਟਨਾ ਹੀ ਏਡੀ ਵੱਡੀ ਹੈ।
ਉਹਨਾਂ ਦੀ ਲਾਸ਼ ਕਿਸੇ ਤਰ੍ਹਾਂ ਇੱਧਰ ਪਹੁੰਚਾਈ ਜਾਵੇ ਜਾਂ ਫਿਰ ਅਸੀਂ ਉੱਧਰ ਜਾ ਕੇ ਜੇ ਲਾਸ਼ ਦਾ ਸੰਸਕਾਰ ਵਗੈਰਾ ਆਪਦੇ ਹੱਥਾਂ ਨਾਲ ਕਰ ਸਕੀਏ।
ਵੀਰ ਜੀ, ਮੇਰਾ ਪੁੱਤ ਕਮਾਉਣ ਨੂੰ ਘੱਲਿਆ ਸੀ, ਜਾਇਦਾਦ ਮੈਂ ਵੇਚ ਕੇ ਆਪਦਾ ਪੁੱਤ ਭੇਜਿਆ ਸੀ। ਅੱਜ ਕੁਛ ਵੀ ਨਹੀਂ ਕੋ ਰਿਹਾ ਮੇਰੇ ਪੋਤਰੇ ਦੀ, ਤੇ ਮਦਦ ਜਿੰਨੀ ਹੋ ਸਕੇ ਸਰਕਾਰ ਕਰੇ।
ਬਲਕਿ 6 ਮਹੀਨੇ। ਇਸ ਵਕਤ ਅਸੀਂ ਖੜੇ ਹੋਏ ਹਾਂ ਮਖੂ ਬਲਾਕ ਦੇ ਪਿੰਡ ਮੋਹਕਮ ਅਰਾਈਆਂ ਵਾਲਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਥੇ ਪਰਿਵਾਰ ਇੱਕ ਸਾਰੇ ਬੈਠੇ ਹੋਏ ਨੇ, ਪਰਿਵਾਰ ਦੇ ਮੈਂਬਰ ਤੇ ਹੋਰ ਵੀ ਜਿੰਨੇ ਇੱਥੇ ਇਹਨਾਂ ਦੇ ਆਂਢ ਗੁਆਂਢ ਸਾਰੇ ਪਿੰਡ ਦੇ ਮੈਂਬਰ ਉਹ ਖੜੇ ਹੋਏ ਨੇ ਸਾਰੇ। ਇੱਕ ਵਾਰੀ ਦਿਖਾ ਦਿਓ, ਜਿਹੜੇ ਆਂਢੀ ਗੁਆਂਢੀ ਉਹ ਵੀ ਖੜੇ ਹੋਏ ਨੇ। ਕੀ ਕਾਰਨ ਕੀ ਬਣਿਆ, ਉਹਦੇ ਬਾਰੇ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਫਾਦਰ ਸਾਹਿਬ ਇਹਨਾਂ ਦਾ ਲੜਕੇ, ਉਹਨੂੰ ਥੋੜਾ ਚਿਰ ਹੋਇਆ ਬਾਹਰ ਗਏ ਨੂੰ ਕੈਨੇਡਾ 'ਚ, ਤੇ ਉਹਦੀ ਡੈਥ ਹੋ ਜਾਂਦੀ ਆ। ਜੇ ਅੱਜ ਸਵੇਰੇ ਪਤਾ ਲੱਗਦਾ ਉਹਨਾਂ ਨੂੰ ਕੀ ਘਟਨਾ ਵਾਪਰਦੀ ਸਾਰੀ, ਕੀ ਸਾਰੀ ਗੱਲਬਾਤ ਆਪਾਂ ਇਹਨਾਂ ਦੇ ਕੋਲੋਂ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਲਖਵਿੰਦਰ ਸਿੰਘ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ?
ਜਸਵੀਰ ਸਿੰਘ।
ਤੇ ਕਿੰਨਾ ਕੁ ਚਿਰ ਹੋ ਗਿਆ ਬਾਹਰ ਗਏ ਨੂੰ ਉਹਨੂੰ ਜੀ?
ਹੋ ਗਿਆ 8-9 ਮਹੀਨੇ।
8-9 ਮਹੀਨੇ। ਤੇ ਤੁਹਾਡੇ ਕੋਲ ਜ਼ਮੀਨ ਜਾਇਦਾਦ ਕਿੰਨੀ ਹੈ?
ਹੈਗੀ ਸੀ 1.5 ਕਿੱਲਾ, ਵੇਚ ਕੇ ਤੇ ਸਾਰਾ ਵੀ ਇਹਦਾ ਹੀ ਲਾਤੀ ਮਗਰ।
ਮਤਲਬ ਕਿ ਤੁਸੀਂ ਇਹਨੂੰ ਜ਼ਮੀਨ ਵੇਚ ਕੇ ਜਿਹੜਾ ਉਹ ਘਲਾਇਆ?
ਉਹ ਘਲਾਇਆ।
ਬਾਹਰ ਘਲਾਇਆ ਹੈ?
ਹਾਂਜੀ।
ਹੁਣ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਰਹਿ ਗਈ?
ਨਹੀਂ ਜੀ।
ਤੇ ਹੁਣ ਤੁਹਾਨੂੰ ਪਤਾ ਕਦੋਂ ਲੱਗਾ ਵੀ ਮੁੰਡੇ ਦੀ ਜਿਹੜੀ ਉਹ ਡੈਥ ਹੋ ਗਈ ਹੈ?
ਉਹ ਅੱਜ ਸੁਬਾਹ ਪਤਾ ਲੱਗਾ, ਇੱਧਰ ਗੁਆਂਢੀਆਂ ਤੜਕੇ 4 ਵਜੇ ਫੋਨ ਆਇਆ ਤੇ ਉਹਨਾਂ ਮੁੜ ਕੇ ਦਿਨ ਚੜ੍ਹੇ ਸਾਨੂੰ ਦੱਸਿਆ।
ਅੱਛਾ, ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ, ਸਰਕਾਰ ਨੂੰ ਕੀ ਮੰਗ ਕਰਦੇ ਹੋ ਜਾਂ ਹੋਰ NRI ਭਰਾ ਜਿਹੜੇ ਵੇਖਦੇ ਆ, ਉਹਨਾਂ ਨੂੰ ਕੀ ਮੰਗ ਕਰਦੇ ਹੋ?
ਜਿੰਨਾ ਵੀ ਸਾਡੇ ਭਲਾ ਹੋ ਸਕੇ ਉਹਨਾਂ ਸਾਡਾ ਕਰ ਦਿੰਦੇ, ਅਸੀਂ ਤਾਂ ਮਾਰੇ ਗਏ ਕਰੀਏ।
ਤੇ ਜਿਹੜੇ ਮੁੰਡਾ ਜਿਹੜੀ ਤੁਹਾਡੀ ਡੈਥ ਹੋਈ ਆ, ਤੇ ਤੁਹਾਡੇ ਬੱਚੇ ਕਿੰਨੇ ਆ ਵੇ ਪਹਿਲੇ?
ਦੋ।
ਦੂਸਰਾ ਮੁੰਡਾ ਤੇ ਵਿਆਹੇ ਹੋਏ ਸੀ ਦੋਵੇਂ ਕਿ?
ਨਹੀਂ, ਇੱਕੋ ਇਹੀ ਵਿਆਹ ਹੈ।
ਤੇ ਜਿਹੜਾ ਵਿਆਹ ਤੇ ਕਿੰਨੇ ਬੱਚੇ ਕਿੰਨੇ ਆਂਦੇ?
ਉਹਦਾ ਇੱਕੋ ਮੁੰਡਾ ਹਾ।
ਇੱਕ ਮੁੰਡਾ, ਅੱਛਾ ਜੀ।
ਹਾਂਜੀ।
ਛੋਟਾ ਮੁੰਡਾ ਵੀ ਹੈ?
ਹੈਗਾ 4 ਕੁ ਸਾਲ ਦਾ।
4 ਕੁ ਸਾਲ ਦਾ, ਅੱਛਾ, ਠੀਕ ਹੈ। ਦਰਸ਼ਕੋ, ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਆਹ ਕੁਰਸੀ ਕਰਿਓ ਵੀਰ ਸਿੱਧੀ, ਇੱਥੇ ਰੱਖ ਦਿਓ, ਗਾਂਹ ਕਰ ਦਿਓ, ਇੱਥੇ ਕਰ ਦਿਓ। ਬੇਟਾ, ਇੱਕ ਮਿੰਟ ਸਾਈਡ ਤੇ ਹੋ ਜਾਓ, ਇੱਕ ਮਿੰਟ ਬੇਟਾ, ਇੱਕ ਮਿੰਟ। ਇਹ ਲੜਕਾ ਉਹਨਾਂ ਉਸੇ ਦੇ ਨਾ। ਭੈਣ ਜੀ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਨੂੰ, ਕੀ ਮੰਗ ਕਰਦੇ ਹੋ? ਜਿਹੜਾ ਹੁਣ ਘਟਨਾ ਤੇ ਜਿਹੜੀ ਏਡੀ ਵੱਡੀ ਹੋਈ, ਅਸੀਂ ਬਿਆਨ ਨਹੀਂ ਕਰ ਸਕਦੇ, ਤੁਹਾਨੂੰ ਦਿਲਾਸਾ ਦੇਣਾ ਵੀ ਸਾਡੇ ਲਈ ਔਖਾ ਲੱਗ ਰਿਹਾ ਸਾਨੂੰ, ਕਿਉਂਕਿ ਘਟਨਾ ਹੀ ਏਡੀ ਵੱਡੀ ਹੈ।
ਉਹਨਾਂ ਦੀ ਲਾਸ਼ ਕਿਸੇ ਤਰ੍ਹਾਂ ਇੱਧਰ ਪਹੁੰਚਾਈ ਜਾਵੇ ਜਾਂ ਫਿਰ ਅਸੀਂ ਉੱਧਰ ਜਾ ਕੇ ਜੇ ਲਾਸ਼ ਦਾ ਸੰਸਕਾਰ ਵਗੈਰਾ ਆਪਦੇ ਹੱਥਾਂ ਨਾਲ ਕਰ ਸਕੀਏ।
ਅੱਛਾ, ਤੁਹਾਡੀ ਕੋਈ ਗੱਲਬਾਤ ਹੋਈ ਹੈ ਉਧਰ ਚੱਲੀ ਕੋਈ ਵੀ ਕਿੰਨਾ ਖਰਚਾ ਖੁਰਚਾ ਆਊ ਕਹਿੰਦੇ, ਕੋਈ ਦੱਸਿਆ ਗਿਆ?
ਮੇਰੀ ਕੋਈ ਗੱਲ ਨਹੀਂ ਹੋਈ ਅਜੇ ਕਿਸੇ ਨਾਲ ਵੀ।
ਅੱਛਾ, ਕੋਈ ਗੱਲਬਾਤ ਨਹੀਂ ਹੋਈ। ਤੇ ਇਹ ਅੱਛਾ, ਬੇਟੇ ਦੀ ਕਿੰਨੀ ਉਮਰ ਹੈ?
4 ਸਾਲ ਦਾ ਹੋ ਗਿਆ।
ਇੱਕ ਹੀ ਬੇਟਾ ਹੈ ਨਾ?
ਹਾਂਜੀ।
ਓਕੇ। ਹਾਂਜੀ, ਮਤਲਬ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਮੇਰਾ ਪੁੱਤ ਕਮਾਉਣ ਨੂੰ ਘੱਲਿਆ ਸੀ, ਜਾਇਦਾਦ ਮੈਂ ਵੇਚ ਕੇ ਆਪਦਾ ਪੁੱਤ ਭੇਜਿਆ ਸੀ। ਅਜੇ ਕੁਛ ਵੀ ਨਹੀਂ ਕੋ ਰਿਹਾ ਮੇਰੇ ਪੋਤਰੇ ਦੀ ਤੇ ਮਦਦ ਜਿੰਨੀ ਹੋ ਸਕੇ ਸਰਕਾਰ ਕਰੇ।
ਬਲਕਿ 6 ਕੁ ਮਹੀਨੇ ਹੋਏ ਸੀ ਗਏ ਨੂੰ, ਹੈਂ? ਤੇ ਜਿਹੜੀ 1.5 ਕਿੱਲਾ ਤੁਸੀਂ ਕਹਿੰਦੇ ਹੋ ਜ਼ਮੀਨ ਵੇਚ ਕੇ ਗਿਆ ਸੀ, ਹੁਣ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਰਹਿ ਗਈ। ਓਕੇ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਵਾ ਉਹ ਪੂਰਾ ਇਸ ਵਕਤ ਦੁਖਦਾਈ ਮਾਹੌਲ ਦੇ ਵਿੱਚ ਆ, ਬਹੁਤ ਜ਼ਿਆਦਾ ਗਮਗੀਨ ਇੱਥੇ ਮਾਹੌਲ ਆ ਸਾਰਾ ਜਿਹੜਾ ਬਣਿਆ ਹੋਇਆ ਵਾ। ਦੇਖ ਸਕਦੇ ਹੋ ਛੋਟਾ ਬੱਚਾ ਵਾ ਔਰ ਬੱਚੇ ਨੂੰ ਤਾਂ ਅਜੇ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਕਿ ਉਹਦੇ ਫਾਦਰ ਨਾਲ ਕੀ ਘਟਨਾ ਜਿਹੜੀ ਆ ਉਹ ਵਾਪਰੀ ਆ, ਤੇ ਕਿਉਂਕਿ ਛੋਟਾ ਹਜੇ ਬਿਲਕੁਲ ਉਹਨੂੰ ਇਸ ਚੀਜ਼ ਦਾ ਪਤਾ ਹੀ ਨਹੀਂ। ਤੇ ਉਹਨਾਂ ਦੇ ਫਾਦਰ ਉਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਭਾਵੁਕ ਹੋਏ ਨੇ, ਕਿਉਂਕਿ ਘਟਨਾ ਐਡੀ ਵੱਡੀ ਜਿਹੜੀ ਵਾਪਰ ਜਾਣੀ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਤੇ ਇੱਕ ਤੇ ਜਿਹੜਾ ਬੇਟਾ, ਸਭ ਤੋਂ ਵੱਡੀ ਗੱਲ ਤੇ ਬੇਟਾ ਹੀ ਚਲੋ ਜਾਣਾ ਉਹ ਵੀ ਇੱਕ ਬਹੁਤ ਵੱਡੀ ਗੱਲ ਆ, ਪਰ ਦੂਸਰੀ ਜਿਹੜੀ ਗੱਲ ਆ ਨਾਲ ਜਿਹੜੀ ਪ੍ਰਾਪਰਟੀ ਸੀ ਉਹ ਵੀ ਸਾਰੀ ਚਲੀ ਗਈ ਆ। ਮਤਲਬ ਕਿ ਜਿਹੜੀ ਕਮਾਈ ਸੀ ਇਹਨਾਂ ਦਾ, ਕਮਾਈ ਦਾ ਸਾਧਨ ਸੀ, ਚਲੋ ਕੋਈ ਉਹਦੇ ਤੇ ਬੀਜਦੇ ਹੋਣਗੇ, ਖਾਂਦੇ ਹੋਣਗੇ, ਉਹ ਵੀ ਜਿਹੜਾ ਚਲਾ ਗਿਆ ਤੇ ਨਾਲ ਜਿਹੜਾ ਪੁੱਤ ਵਾ ਉਹ ਵੀ ਚਲਾ ਗਿਆ। ਇੱਥੇ ਪਿੰਡ ਦੇ ਹੋਰ ਪਤਵੰਤੇ ਵੀ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਇਹੋ ਪਿੰਡ ਤੁਹਾਡਾ ਵੀ? ਤੇ ਕੀ ਲੱਗਦੇ ਸੀ ਤੁਹਾਡੇ ਜਿਹੜਾ ਮੁੰਡਾ ਗਿਆ?
ਭਤੀਜੇ।
ਭਤੀਜਾ। ਤੇ ਤੁਹਾਨੂੰ ਅੱਜ ਸਵੇਰੇ ਪਤਾ ਲੱਗਾ ਸਾਰੀ ਕਹਾਣੀ ਦਾ ਜਿਹੜੀ ਗੱਲ ਹੋਈ ਹੈ?
ਮੈਂ ਤੇ ਗੱਡੀ ਚਲਾਉਣਾ ਹੁਸ਼ਿਆਰਪੁਰ ਤੇ ਮੈਨੂੰ ਪਿੱਛੋਂ ਫੋਨ ਗਿਆ ਅੱਜ ਵੀ ਇਸ ਤਰ੍ਹਾਂ।
ਅੱਛਾ।
ਬੜੀ ਡੈਥ ਹੋ ਗਈ।
ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਮੰਗ ਹੈ?
ਜਿਹੜਾ ਜਿਹੜੀ ਪੈਲੀ ਤੇ ਵੇਚ ਕੇ ਪਿੱਛੇ ਲਾ ਬੈਠਾ, ਕੋਈ ਮਦਦ ਕੀਤੀ ਜਾਵੇ।
ਹਾਂ। ਅੱਛਾ, ਹੁਣ ਪੈਲੀ ਇਹਦੇ ਕੋਲੇ, ਇਹ ਬਿਲਕੁਲ ਸਹੀ ਗੱਲ ਵੀ ਨਹੀਂ ਰਹਿ ਗਈ ਪੈਲੀ ਕੋਈ ਵੀ ਇਹਨਾਂ ਦੀ।
ਬਿਲਕੁਲ ਸਹੀ ਹੈ।
ਓਕੇ।
ਅੱਗੇ ਹੀ ਮਾੜਾ ਸੀ ਤੇ ਹੁਣ ਅੱਗੇ ਨਾਲੋਂ ਵੀ ਮਾੜਾ ਹੋ ਗਿਆ।
ਉਹ ਤੇ ਹੈ ਹੀ ਹੈ ਜੀ, ਫਿਰ ਜਦੋਂ ਇੱਕ ਕਮਾਉਣ ਵਾਲਾ ਵੀ ਨਹੀਂ ਰਿਹਾ ਤੇ ਜਿਹੜੀ ਜ਼ਮੀਨ ਜਾਇਦਾਦ ਹੈਗੀ ਸੀ ਉਹ ਵੀ ਜਿਹੜੀ ਥੋੜ੍ਹੀ ਬਹੁਤੀ ਉਹ ਵੀ ਵੇਚ ਲਈ ਹੈ ਨਾ ਸਾਰੀ।
ਦਰਸ਼ਕੋ, ਅਸੀਂ ਮੰਗ ਕਰਦੇ ਹਾਂ ਸਰਕਾਰ ਨੂੰ ਵੀ ਤੇ ਨਾਲ NRI ਭਰਾਵਾਂ ਨੂੰ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਜਿਹੜੇ ਵੀ ਸਾਡੀ ਇਹ ਵੀਡੀਓ ਸੁਣ ਰਹੇ ਨੇ ਜਾਂ ਦੇਖ ਰਹੇ ਨੇ ਕਿ ਪਲੀਜ਼ ਇਸ ਪਰਿਵਾਰ ਦੀ ਜਿਹੜੀ ਆ ਬਾਂਹ ਫੜੀ ਜਾਵੇ। ਤੁਸੀਂ ਦੇਖ ਸਕਦੇ ਹੋ ਆਹ ਘਰ ਵੀ ਸਿਰਫ ਆਹੀ ਘਰ ਵਾ ਇਹਨਾਂ ਦਾ ਵਿਚਾਰਿਆਂ ਦਾ, ਦੋ ਕਮਰੇ ਆ, ਅੱਗੇ ਕੋਈ ਬਰਾਂਡਾ ਵੀ ਨਹੀਂ ਹੈਗਾ ਤੇ ਇਹੋ ਅਜਿਹੀ ਹਾਲਾਤ ਦੇ ਵਿੱਚ ਰਹਿ ਰਹੇ ਨੇ। ਪਰਿਵਾਰ ਕਈ ਕੁਝ ਸੋਚਦਾ ਵਾ ਕਿ ਜਿਹੜੀ 1.5 ਕਿੱਲਾ ਜ਼ਮੀਨ ਸੀ ਵੀ ਵੇਚ ਕੇ ਬਾਹਰ ਘੱਲਾਂਗੇ ਤੇ ਜਿਹੜਾ ਉਹ ਬੱਚਾ ਵਧੀਆ ਪੜ੍ਹ ਲਿਖ ਜਾਊਗਾ ਤੇ ਅਗਾਂਹ ਪਰਿਵਾਰ ਦੇ ਹਾਲਾਤ ਬਦਲ ਜਾਣਗੇ, ਪਰ ਉਹ ਸਾਰਾ ਕੁਝ ਜਦੋਂ ਉਲਟ ਹੋ ਜਾਂਦਾ ਤੇ ਜੋ ਪਰਿਵਾਰ ਦੇ ਸੁਪਨੇ ਟੁੱਟਦੇ ਜਿਹੜੇ, ਤੇ ਉਹ ਕੀ ਬੀਤਦੀ ਉਹ ਪਰਿਵਾਰ ਤੇ, ਉਹ ਤੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਇਸ ਗੱਲ ਦਾ ਕਿ ਜਦੋਂ ਕਿਸੇ ਦੇ ਸੁਪਨੇ ਟੁੱਟਦੇ ਆ ਤੇ ਐਡਾ ਵੱਡਾ ਲੋਹੜਾ ਵੱਜਦਾ ਵਾ, ਮਤਲਬ ਕਿ ਬੁੱਢੇ ਵਾਰੇ ਇੱਕ ਦੁਬਾਰਾ ਲਾਸ਼ ਜਿਹੜੀ ਆ ਆਪਣੇ ਪੁੱਤ ਦੀ ਚੱਕਣੀ ਪੈਂਦੀ ਆ ਮੋਢਿਆਂ ਤੇ, ਤੇ ਉਹ ਤੇ ਕੋਈ ਬਿਆਨ ਕਰਨ ਵਾਲੇ ਸ਼ਬਦ ਨਹੀਂ ਹੁੰਦੇ, ਕਿਉਂਕਿ ਜਿਹੜੇ ਮੋਢਿਆਂ ਨੇ ਆਪਣੇ ਬਜ਼ੁਰਗ ਦੀ ਲਾਸ਼ ਚੱਕਣੀ ਸੀ, ਅੱਜ ਉਹ ਬਜ਼ੁਰਗ ਉਹਨਾਂ ਆਪਣੇ ਆਪਣੇ ਪੁੱਤ ਦੀ ਲਾਸ਼ ਨੂੰ ਚੱਕਣੀ ਪੈਣੀ ਹੈ ਦੁਬਾਰਾ, ਜਿਹੜੀ ਕਿ ਇੱਕ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ ਜਿਹੜੀ ਘਟਨਾ ਨੂੰ। ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ ਜਿਹੜਾ ਇਹ ਮਦਦ ਕਰ ਸਕਦਾ। ਤੁਸੀਂ ਆਪਣਾ ਨੰਬਰ ਕਿਹੜਾ ਬੋਲ ਸਕਦਾ ਜੀ? ਇਹਨਾਂ ਦਾ ਨੰਬਰ ਇਹਨਾਂ ਦਾ ਹੀ ਦਿਓ ਜਿਹੜਾ ਇਹਨਾਂ ਦਾ ਨੰਬਰ ਆ। ਹਾਂਜੀ, ਤੁਹਾਨੂੰ ਪਤਾ ਬਾਪੂ ਜੀ ਆਪਣਾ ਨੰਬਰ? ਅੱਛਾ, ਇਹ ਤੁਸੀਂ ਬ੍ਰਦਰ ਨਾ? ਇਹ ਵੀਰ ਜੀ ਬ੍ਰਦਰ ਨੇ ਜਿਹੜੇ ਵੀਰ ਦੀ ਡੈਥ ਹੋਈ ਆ ਉਹਨਾਂ ਦੇ। ਤੇ ਕੀ ਨਾਮ ਤੁਹਾਡਾ ਕੀ?
ਗੁਰਮੀਤ ਸਿੰਘ।
ਤੇ ਵੀਰ ਨੰਬਰ ਆਪਣਾ ਬੋਲਿਓ ਜਿਹੜਾ ਘਰ ਦਾ ਆਪਣਾ ਨੰਬਰ ਹੀ ਤੁਹਾਡਾ।
9814277923।
ਥੋੜਾ ਉੱਚੀ ਬੋਲ ਦਿਓ।
9814277923।
77923।
23, ਹਾਂ।
ਤੁਸੀਂ ਵੀਰ ਜੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਤੇ ਜਾਂ ਜਿਹੜੇ NRI ਭਰਾ ਨੇ ਉਹਨਾਂ ਨੂੰ, ਕਿਉਂਕਿ ਜਿਹੜੀ ਜ਼ਮੀਨ ਸੀ ਉਹ ਤੁਹਾਡੇ ਹਿੱਸੇ ਦੀ ਵੀ ਸਾਰੀ ਵੇਚਤੀ ਉਹਨੇ ਕਿ ਤੁਹਾਡਾ ਹਿੱਸੇ ਦੀ ਅਲੱਗ ਹੈਗੀ ਆ?
ਨਹੀਂ, ਵੇਚਤੀ ਸਾਰੀ ਵੇਚ।
ਅੱਛਾ, ਤੁਸੀਂ ਇਹ ਸੋਚਿਆ ਨਾ ਵੀ ਚਲੋ ਭਰਾ ਬਾਹਰ ਜਾਣਾ ਵਾ ਤੇ ਬਾਅਦ ਚ ਫਿਰ ਆਪੇ ਹੋ ਜੂਗੀ ਸੈਟਲਮੈਂਟ, ਇਹੋ ਹੀ ਸੋਚ ਕੇ ਬੰਦਾ ਕਰਦਾ ਨਾ।
ਹਾਂਜੀ। ਹਾਂਜੀ, ਹਾਂਜੀ।
ਤੇ ਹੁਣ ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਰਹਿ ਗਈ?
ਕੋਈ ਨਹੀਂ।
ਅੱਛਾ, ਤੇ ਹੁਣ ਤੁਸੀਂ ਮੰਗ ਇਹੀ ਕਰਦੇ ਆ ਕਿ ਜਾਂ ਤੇ ਤੁਹਾਨੂੰ ਬਾਹਰ ਉੱਥੇ ਭੇਜਿਆ ਜਾਵੇ, ਉੱਥੇ ਵੀ ਉਹਦੀ ਲਾਸ਼ ਸਾਂਭਣ ਵਾਸਤੇ, ਜਾਂ ਫਿਰ ਉਹਨੂੰ ਇੱਧਰ ਲਿਆਂਦਾ ਜਾਵੇ।
ਹਾਂਜੀ।
ਤੇ ਉਹਨਾਂ ਨੂੰ ਮੰਗਵਾਉਣਾ ਸੀ, ਤੁਹਾਡੇ ਕੋਲੇ ਕੋਈ ਖਰਚਾ ਵਗੈਰਾ ਕੁਛ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੈਗਾ ਇਸ ਵਕਤ ਕੋਈ ਵੀ?
ਨਹੀਂ ਹੈਗਾ।
ਓਕੇ, ਠੀਕ ਹੈ ਜੀ। ਸਾਡੇ ਨਾਲ ਇੱਥੇ ਪਿੰਡ ਦੇ ਸਾਬਕਾ ਸਰਪੰਚ ਤੇ ਪੰਥਕ ਸਫਾਂ ਦੇ ਵਿੱਚ ਵਿਚਰਨ ਵਾਲੇ ਲਖਵਿੰਦਰ ਸਿੰਘ ਜੀ ਅਰਾਈਆਂ ਵਾਲੇ, ਉਹ ਸਾਡੇ ਨਾਲ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਇਹ ਜਿਹੜਾ ਪਿੰਡ ਦੇ ਵਿੱਚ ਇਹਨਾਂ ਦੇ ਅੱਜ ਐਡਾ ਦੁਖਦਾਈ ਹਾਦਸਾ ਵਾਪਰਿਆ ਉਹਨੂੰ ਲੈ ਕੇ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪਰਿਵਾਰ ਦੇ ਉੱਤੇ ਐਡਾ ਵੱਡਾ ਕਹਿਰ ਜਿਹੜਾ ਉਹ ਢਹਿਆ, ਸਿੱਧਾ ਜੇ ਵੇਖੀਏ ਤੇ ਬਹੁਤ ਜ਼ਿਆਦਾ ਦੁਖਦਾਈ ਖਬਰ ਸੀ।
ਮਰਾਣਾ ਸਾਹਿਬ, ਸਾਡੇ ਪਿੰਡ ਦੇ ਵਿੱਚ ਅੱਜ ਗਲੀਆਂ ਦੇ ਜਿਹੜੇ ਕੱਖ ਸੀ ਉਹ ਵੀ ਰੋਏ। ਸਾਡੇ ਜਿਹੜੇ ਪਿੰਡ ਦੇ ਵਿੱਚ ਅੱਜ ਜਿਹੜਾ ਭਾਣਾ ਜਿਹੜਾ ਵਾਪਰਿਆ, ਬੜਾ ਗਰੀਬ ਸਿੰਘ ਸੀ ਲਖਵਿੰਦਰ ਸਿੰਘ, ਜਿਹਦਾ ਮੁੰਡਾ ਜਸਵੀਰ ਸਿੰਘ, ਜਿਹਨੂੰ ਪਿਛਲੇ 9 ਕੁ ਮਹੀਨੇ ਹੋਏ ਅਜੇ ਕੈਨੇਡਾ ਗਏ ਨੂੰ, ਤੇ ਉੱਥੇ ਉਹਦੀ ਮੌਤ ਹੋ ਗਈ। ਤੇ ਇਹ ਜਿਹੜਾ ਸਾਰੀ ਉਹਨੇ ਆਪਦੀ ਪੂੰਜੀ ਵੇਚ ਕੇ ਤੇ ਮਸਾਂ ਉਹਨਾਂ ਨੇ ਬਾਹਰ ਭੇਜਿਆ ਮੁੰਡਾ, ਤੇ ਉੱਥੇ ਜਿਹੜਾ ਭਾਣਾ ਵਾਪਰਿਆ, ਮੈਂ ਸਮਝਦਾ ਵੀ ਇਹਦੋਂ ਵੱਡਾ ਸਦਮਾ ਜਿਹੜਾ ਸਾਡੇ ਪਿੰਡ ਨੂੰ ਪਹੁੰਚਿਆ ਹੈ, ਇਹ ਬਹੁਤ ਮਾੜਾ ਹੋਇਆ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਨੂੰ ਤੇ ਜਾਂ ਹੋਰ ਜਿਹੜੇ NRI ਭਰਾ ਨੇ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਕੀ ਮੰਗ ਕਰਦੇ ਹੋ? ਕਿਉਂਕਿ ਪਰਿਵਾਰ ਦੇ ਕੋਲੇ ਤੇ ਉਹਨਾਂ ਇੱਕ ਮੈਂਬਰ ਚਲਾ ਗਿਆ ਉਹਨਾਂ ਦਾ ਕਮਾਉਣ ਵਾਲਾ, ਤੇ ਇੱਕ ਉਹਨਾਂ ਦੇ ਪੱਲੇ ਜਿਹੜੀ ਪ੍ਰਾਪਰਟੀ ਉਹ ਵੀ ਸਾਰੀ ਵੇਚ ਚੁੱਕੇ ਆ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਪੰਜਾਬ ਸਰਕਾਰ ਨੂੰ ਕਰਦੇ ਹਾਂ, ਸੈਂਟਰ ਸਰਕਾਰ ਨੂੰ ਕਰਦੇ ਹਾਂ ਵੀ ਪਹਿਲੇ ਨੰਬਰ ਦੇ ਵਿੱਚ ਤਾਂ ਰੁਜ਼ਗਾਰ ਇੱਥੇ ਹੁੰਦੇ ਤੇ ਸਾਡੇ ਜਵਾਕ ਜਿਹੜੇ ਉਹ ਬਾਹਰ ਨਾ ਜਾਂਦੇ।
ਬਿਲਕੁਲ ਜੀ।
ਜੇ ਗਏ ਨੇ ਤੇ ਹੁਣ ਜੇ ਉੱਥੇ ਇਹੋ ਜਿਹਾ ਭਾਣਾ ਵਾਪਰ ਗਿਆ, ਤੁਸੀਂ ਉਹਨਾਂ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ, ਅੱਜ ਸਿਰ ਤੇ ਹੱਥ ਰੱਖਣਾ ਚਾਹੀਦਾ ਸਰਕਾਰ ਨੂੰ। ਸਾਡੇ MLA Shri Naresh Kataria ਜੀ ਆ, ਉਹਨਾਂ ਨੂੰ ਚਾਹੀਦਾ ਪਰਿਵਾਰ ਦੇ ਸਿਰ ਤੇ ਹੱਥ ਰੱਖਣ ਅੱਜ। ਤੇ ਬਾਹਰ ਜਿਹੜੇ NRI ਵੀਰ ਨੇ, ਭਾਵੇਂ ਉਹ UK ਦੇ ਵਿੱਚ ਨੇ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ 'ਚ ਨੇ, ਜਿੱਥੇ ਜਿੱਥੇ ਵੀ ਸਾਡੇ ਪਿੰਡ ਦੇ ਨੌਜਵਾਨ ਹੈ, ਚਾਹੇ NRI ਵੀਰ ਨੇ, ਉਹ ਇਸ ਪਰਿਵਾਰ ਨੂੰ ਵਿੱਤੀ ਸਹਾਇਤਾ ਜਿਹੜੀ ਉਹ ਜ਼ਰੂਰ ਪਹੁੰਚਾਉਣ ਕਿ ਇਸ ਪਰਿਵਾਰ ਨੂੰ ਕੋਈ ਰੋਟੀ ਰੋਜੀ ਦਾ ਸਾਧਨ ਮਿਲ ਸਕੇ। ਇਸ ਟਾਈਮ ਤੁਸੀਂ ਘਰ ਦੀ ਜਿਹੜੀ ਉਹ ਹਾਲਾਤ ਇਹਨਾਂ ਦੇ ਵੇਖ ਆਏ ਜੇ, ਤੇ ਬਿਲਕੁਲ ਹੀ ਜਿਹੜਾ ਖਸਤਾ ਹਾਲਤ।
ਬਿਲਕੁਲ ਦੇਖ ਆਏ ਜੀ, ਘਰੇ ਜਿਹੜੀਆਂ ਛੱਤਾਂ ਉਹ ਵੀ ਇੱਕ ਹਿਸਾਬ ਨਾਲ ਬਾਲੇ ਟੁੱਟੇ ਹੋਏ ਆ।
ਬਿਲਕੁਲ।
ਤੇ ਬਹੁਤ
ਜਿਹੜੀ ਕੋਈ 2 ਮਰਲੇ ਜ਼ਮੀਨ ਸੀ, ਉਹ ਵੀ ਇਹਨਾਂ ਨੇ ਵੇਚ ਕੇ, ਜਿਹੜੀ ਪੂੰਜੀ ਸੀ ਉਹ ਵੀ ਉੱਤੇ ਲਾ ਕੇ।
ਆਪਦੇ ਵੱਲੋਂ ਤਾਂ ਇਨਸਾਨ ਵਾਧੇ ਨੂੰ ਹੀ ਲਾਉਂਦਾ, ਉਹਨਾਂ ਨੇ ਵਾਧੇ ਵਾਸਤੇ ਲਾਈ ਸੀ ਵੀ ਸ਼ਾਇਦ ਸਾਡਾ ਜਿਹੜਾ ਸੌਖਾ ਹੋ ਜਾਊਗਾ ਜੀਵਨ। ਹੁਣ ਛੋਟਾ ਜਿਹਾ ਬੱਚਾ ਵਿਚਾਰਾ 3 ਸਾਲ ਦਾ ਇੱਕ।
ਇੱਥੇ ਉਸ ਨਾ ਜਸਵੀਰ ਸਿੰਘ ਨੇ, ਨੌਜਵਾਨ ਨੇ ਇੱਥੇ ਡਰਾਈਵਰੀ ਵਿਚਾਰੇ ਨੇ ਕੀਤੀ, ਇੱਥੇ ਸਕੂਲ ਦੇ ਵਿੱਚ ਵੀ ਲੱਗਾ ਰਿਹਾ, ਪਰ ਇੱਥੇ ਇੰਨੇ ਪੈਸਿਆਂ ਨਾਲ ਰੁਜ਼ਗਾਰ ਜਿਹੜਾ ਨਹੀਂ ਸੀ,
ਘਰ ਦਾ ਖਰਚੇ ਨਹੀਂ ਚੱਲਦੇ ਜੀ।
ਤੇ ਇਹ ਉਹਨੇ ਸੋਚਿਆ ਚੱਲ ਮੈਂ ਵੀ ਕਿਵੇਂ ਕਿਸੇ ਤਰੀਕੇ ਨਾਲ ਮੈਂ ਬਾਹਰ ਚੱਲ ਜਾਵਾਂ। ਤੇ ਉਹਨੇ ਉੱਥੇ ਜਾ ਕੇ ਤੇ ਜਿਹੜਾ ਆਹ ਜਿਹੜਾ ਸਦਮਾ ਸਾਨੂੰ ਸਾਡੇ ਪਿੰਡ ਨੂੰ ਮਿਲਿਆ ਅੱਜ, ਇਹ ਬਹੁਤ ਦੁਖਦਾਈ ਆ। ਤੇ ਅਸੀਂ ਪਰਿਵਾਰ ਨੂੰ, ਮਹਾਰਾਜ ਚਲੋ ਜੋ ਕਰਤਾ, ਪਰ ਅਸੀਂ ਭਰਾਵਾਂ ਨੂੰ ਆਹਨੇ ਵੀ ਉਹਦੀ ਵੱਧ ਤੋਂ ਵੱਧ ਉਹਦੀ ਮਦਦ ਕੀਤੀ ਜਾਵੇ। ਹੋਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਗੁਰੂ ਗੋਬਿੰਦ ਸਿੰਘ ਜੀ ਅੱਗੇ, ਗੁਰੂ ਨਾਨਕ ਸਾਹਿਬ ਜੀ ਅੱਗੇ ਵੀ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨੂੰ ਗੁਰੂ ਮਹਾਰਾਜ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ਣ। ਤੇ ਚਲੋ ਜੋ ਪਰਮਾਤਮਾ ਨੇ ਲਿਖਿਆ ਸੀ ਉਹ ਹੋਇਆ। ਫੇਰ ਵੀ ਅਸੀਂ ਫੇਰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਆਪਣੇ NRI ਵੀਰਾਂ ਨੂੰ ਤੇ ਜਿਹੜੇ ਇੱਥੋਂ ਦੇ ਸਮਾਜ ਸੇਵੀ ਆ, ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਔਰ ਮਰਾਣਾ ਸਾਹਿਬ, ਅਸੀਂ ਜਿੰਨੀ ਜੋਗੇ ਆ, ਸਾਡਾ ਪਿੰਡ ਨਗਰ, ਜਿੰਨੇ ਮੋਹਤਬਰ ਬੰਦੇ ਨੇ, ਜਿੰਨੇ ਪਿੰਡ ਦੇ ਵਿੱਚ ਹੁਣ ਸੀਕ ਨੇ, ਉਸ ਪਰਿਵਾਰ ਭਾਈ ਲਖਵਿੰਦਰ ਸਿੰਘ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਹਾਂ। ਜਿੱਥੇ ਵੀ ਜੋ ਵੀ ਸਾਡੇ ਤੋਂ ਹੋਇਆ, ਅਸੀਂ ਵੱਧ ਤੋਂ ਵੱਧ ਉਹਨਾਂ ਦੇ ਨਾਲ ਕਰਾਂਗੇ।
ਦਰਸ਼ਕੋ, ਅਸੀਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਹ ਪਰਿਵਾਰ ਦੀ ਬਾਂਹ ਫੜੀ ਜਾਵੇ, ਕਿਉਂਕਿ ਵਾਕਿਆ ਦੇ ਵਿੱਚ ਹੀ ਲੋੜਵੰਦ ਹੈ ਪਰਿਵਾਰ ਇਹ। ਸਤਿ ਸ੍ਰੀ ਅਕਾਲ ਜੀ।